ਗਣੇਸ਼ ਮਹਾਰਾਜ ਜੀ ਆਂਦੇ ਪਏ ਐ। ਦੇਖੋ ਕਿੰਨੀ ਖੁਸ਼ੀਆਂ, ਕਿੰਨੀ ਰੌਣਕ ਲੱਗਣੀ ਐ। ਸਾਰਿਆਂ ਨੇ ਆਣਾ ਐ, ਸਾਰਿਆਂ ਨੇ ਭੰਗੜੇ ਪਾਣੇ, ਕਿਤੇ ਗਣਪਤੀ ਬੱਪਾ ਮੋਰੀਆ, ਸਾਡੇ ਗਣੇਸ਼ ਮਹਾਰਾਜ ਜੀ ਆਂਦੇ ਨੇ। ਮੈਂ ਕਿਹਾ, ਇਹ ਖੁਸ਼ੀ ਦੇ ਮੌਕੇ ਤੇ ਕਿਰਨ ਦੀਦੀ ਨੂੰ ਫੋਨ ਕਰਕੇ ਬੁਲਾ ਲਾਂ।
ਕਿਰਨ? ਚੰਡ ਮਾਰਾਂ ਤੇਰੇ ਮੂੰਹ ਦੇ ਉੱਤੇ ਮੈਂ।
ਸਾਹਿਲ, ਕੀ ਸ਼ਦਾਈਆਂ ਵਾਂਗੂ ਫੋਨ ਤੇ ਫੋਨ ਕਰੀ ਜਾਣਾ ਵਾ, ਥੱਲੇ ਆਓ, ਥੱਲੇ ਆਓ। ਤੇਰੇ ਕੋ ਉੱਪਰ ਨਹੀਂ ਆਇਆ ਜਾਂਦਾ, ਮੈਨੂੰ ਜੋ ਥੱਲੇ ਬੁਲਾਉਣ ਡਿਆ ਵਾ।
ਭਾਜੀ, ਮੈਂ ਉੱਪਰ ਤਾਂ ਨਹੀਂ ਆਇਆ, ਉੱਤੇ ਭਾਬੀ ਸੀ।
ਬੜੀ ਤੈਨੂੰ ਸੰਗ ਆਉਂਦੀ ਆ ਭਾਬੀ ਤੋਂ। ਭਾਬੀ ਤੈਨੂੰ ਦੰਦੀਆਂ ਵੱਢਦੀ ਆ? ਭਾਬੀ ਤੋਂ ਨਾਲੇ ਗੱਲ ਕਿਹੜੀ ਐਡੀ ਚੋਰੀ ਕਰਨੀ ਤੂੰ ਮੈਨੂੰ?
ਅਸਲ ਵਿੱਚ ਨਾ ਭਾਜੀ, ਮੈਂ ਭਾਬੀ ਬਾਰੇ ਗੱਲ ਕਰਨੀ ਸੀ, ਜੋ ਕਿ ਭਾਬੀ ਸਾਹਮਣੇ ਨਹੀਂ ਹੋ ਸਕਦੀ।
ਭਾਬੀ ਬਾਰੇ? ਭਾਬੀ ਬਾਰੇ ਕੀ ਗੱਲ ਕਰਨੀ ਤੂੰ?
ਤੁਹਾਨੂੰ ਦੱਸਿਆ ਨਹੀਂ ਭਾਬੀ ਨੇ ਕੁਝ, ਕੱਲ ਘਰ ਦੇ ਵਿੱਚ ਕੀ ਹੋਇਆ ਵਾ?
ਕੀ ਹੋਇਆ ਵਾ? ਕੁਛ ਵੀ ਨਹੀਂ ਹੋਇਆ।
ਹੁਣ ਤੁਸੀਂ ਮੇਰੀ ਗੱਲ ਸੁਣੋ, ਘਰ ਦੇ ਵਿੱਚ ਮੰਨ ਲਓ ਮੰਮੀ ਨਹੀਂ ਆ, ਭਾਬੀ ਨਹੀਂ ਆ, ਦਾਦੀ ਸੁੱਤੇ ਪਏ ਆ, ਤੇ ਘਰ ਦੇ ਵਿੱਚ ਕਿਹਦਾ ਫਰਜ਼ ਬਣਦਾ ਵਾ ਮੇਰਾ ਧਿਆਨ ਰੱਖਣਾ? ਭਾਬੀ ਦਾ ਬਣਦਾ ਨਾ। ਮੈਂ ਭਾਬੀ ਨੂੰ ਸਿਰਫ ਇੰਨਾ ਕਿਹਾ ਕਿ ਭਾਬੀ, ਮੰਮੀ ਨਾ ਸਵੇਰੇ ਰੋਟੀ ਬਣਾ ਗਏ ਸੀ ਤੇ ਉਹ ਠੰਡੀ ਹੋ ਗਈ ਆ, ਤੇ ਤੁਸੀਂ ਏਦਾਂ ਕਰੋ, ਮੈਨੂੰ ਪਰੌਂਠੀ ਲਾ ਦਿਓ ਤੇ ਨਾਲ ਚਾਹ ਬਣਾ ਦਿਓ, ਮੈਂ ਖਾ ਲਾਂ, ਮੈਨੂੰ ਭੁੱਖ ਬੜੀ ਲੱਗੀ ਆ। ਉੱਤੋਂ ਤੁਹਾਨੂੰ ਮੈਂ ਕੀ ਦੱਸਾਂ, ਮੈਨੂੰ ਕਿਹੜੀਆਂ ਕਿਹੜੀਆਂ ਗੱਲਾਂ ਸੁਣਾਈਆਂ ਭਾਬੀ, ਕਿੱਥੇ ਚੜੇ, ਕਿੱਥੇ ਉਤਰੇ, ਮੈਨੂੰ ਇੰਨੀਆਂ ਗੱਲਾਂ, ਤੂੰ ਵਿਹਲਾ ਵਾਂ, ਤੂੰ ਘਰ ਦੇ ਵਿੱਚ ਕੁਛ ਕਰਦਾ ਨਹੀਂ ਆ, ਤੂੰ ਭਰਾ ਦੇ ਸਿਰ ਤੇ ਜੀਨਾ ਵਾਂ, ਆਪਣਾ ਵੀ ਕਦੀ ਕੁਛ ਕਰ ਲਾ, ਇੰਨਾ ਤੇਰਾ ਕੁਛ ਹੋਇਆ ਨਹੀਂ ਆ, ਲੱਤਾਂ ਟੁੱਟੀਆਂ ਤੇਰੀਆਂ, ਜਾ ਜਾ ਕੇ ਆਪੇ ਰੋਟੀ ਪਾ ਲਾ। ਆਹ ਗੱਲਾਂ ਕਹਿਣ ਵਾਲੀਆਂ ਭਾਜੀ?
ਗੱਲ ਤੇ ਮੈਂ ਇਹੋ ਹੀ ਕਰਨੀ ਆ ਕਿ ਜਦੋਂ ਤੈਨੂੰ ਪਤਾ ਵਾ ਕਿ ਉਹ ਚੌਂਕੇ ਨਹੀਂ ਚੜ੍ਹੀ ਹੱਲੇ, ਤੇ ਤੂੰ ਉਹਨੂੰ ਇਹ ਤੇ ਕਹਿ ਕਿ ਭਾਬੀ, ਮੈਨੂੰ ਰੋਟੀ ਫੜਾ ਦਿਓ। ਤੂੰ ਉਹਨੂੰ ਕਹਿਣ ਡਿਆ ਵਾ ਕਿ ਰੋਟੀ ਬਣਾਓ। ਮੈਨੂੰ ਦੱਸ, ਤੇਰੇ ਰਾਡਾਂ ਪਈਆਂ ਵਾ? ਤੇਰੇ ਕੋਲ ਨਹੀਂ ਜਾ ਕੇ ਫੜੀ ਜਾਂਦੀ ਰੋਟੀ? ਤੂੰ ਦੱਸ, ਆਪਣੀ ਪਹਿਲੋਂ ਅਕਲ ਨੂੰ ਹੱਥ ਮਾਰ। ਤੂੰ ਜਾਣ ਕੇ ਲੜਾਈ ਕਰਾਉਣ ਵਾਲੀ ਗੱਲ ਕਰਨ ਡਿਆ ਨਾ, ਕਰਨ ਡਿਆ ਨਾ ਲੜਾਈ ਕਰਾਉਣ ਵਾਲੀ ਗੱਲ, ਕਿ ਤੈਨੂੰ ਪਤਾ ਵੀ ਹੈ ਕਿ ਨਹੀਂ ਉਹ ਚੌਂਕੇ ਚੜ੍ਹੀ, ਫੇਰ ਤੂੰ ਮੈਨੂੰ ਕਹਿਣ ਡਿਆ ਉਹਨੂੰ ਕਿ ਜਾ ਜਾ ਕੇ ਰੋਟੀ ਬਣਾ। ਕਿਤਨਾ ਬਣਾ ਦੇ ਤੈਨੂੰ ਦੱਸ, ਮੈਨੂੰ ਸਮਝਾ, ਕਿਤਨਾ ਬਣਾ ਦੇ?
ਠੀਕ ਆ ਭਾਜੀ, ਮੈਂ ਮੰਨ ਲੈਣਾ ਤੁਹਾਡੀ ਸਾਰੀ ਗੱਲ, ਪਰ ਤੁਸੀਂ ਆਪ ਦੱਸੋ, ਘਰ ਦੇ ਵਿੱਚ ਜੇ ਕੋਈ ਨਾ ਹੋਵੇ ਤੇ ਮੈਂ ਭਾਬੀ ਨੂੰ ਨਹੀਂ ਕਹਿਣਾ ਸੀ? ਦਾਦੀ ਸੀ ਘਰ ਦੇ ਵਿੱਚ, ਹੋਰ ਮੈਂ ਦਾਦੀ ਨੂੰ ਕਹਿਣਾ ਕਿ ਤੁਸੀਂ ਨੀਂਦ 'ਚੋਂ ਉੱਠੋ ਤੇ ਮੈਨੂੰ ਰੋਟੀ ਬਣਾ ਕੇ ਦਿਓ?
ਉਹ ਸਾਹਿਲ, ਦਾਦੀ ਦੀ ਤੇ ਗੱਲ ਹੀ ਛੱਡ ਦੇ। ਦਾਦੀ ਘਰ 'ਚ ਹੋਈ ਨਾ ਹੋਈ ਇੱਕ ਬਰਾਬਰ ਹੈ। ਉਹਦਾ ਕੰਮ ਸਿਰਫ ਆਰਾਮ ਕਰਨਾ ਵਾ, ਖਾਣਾ ਵਾ, ਫੇਰ ਆਰਾਮ ਕਰਨਾ ਵਾ, ਫੇਰ ਖਾਣਾ ਤੇ ਫੇਰ ਆਰਾਮ ਕਰਨਾ। ਇਹ ਸਾਈਕਲ ਉਹਦਾ ਚੱਲਦਾ ਰਹਿੰਦਾ, ਠੀਕ ਹੈ? ਉਹਦੀ ਤਾਂ ਗੱਲ ਛੱਡ, ਸਮਝਦਾਰ ਬਣ ਯਾਰ। ਤੂੰ ਕੀ ਬੇਵਕੂਫਾਂ ਵਾਲੀਆਂ ਗੱਲਾਂ ਕਰਦਾ ਯਾਰ? ਆਪਣੇ ਦਿਮਾਗ ਤੋਂ ਨਹੀਂ ਤੇਰੇ ਕੋਲ ਕੰਮ ਲਿਆ ਜਾਂਦਾ?
ਭਾਜੀ, ਤੁਸੀਂ ਮੇਰੇ ਨਾਲ ਏਦਾਂ ਬੋਲਣ ਦੇ ਜੇ। ਆਹ 2 ਦਿਨ ਹੋਏ ਨਹੀਂ ਆ ਤੁਹਾਡੇ ਵਿਆਹ ਨੂੰ, ਤੇ ਤੁਸੀਂ ਵੇਖ ਲਓ ਕਿੱਦਾਂ ਬੋਲਣ ਲੱਗ ਪਏ ਮੈਨੂੰ ਭਾਬੀ ਮਗਰ ਲੱਗ ਕੇ। ਮੈਨੂੰ ਤੇ ਇਹੀ ਲੱਗਦਾ ਵਾ ਨਾ ਭਾਜੀ, ਆਪਾਂ ਨਾ ਵਿਆਹ ਕਰਕੇ ਜਲਦੀ ਕਰ ਲਈ ਆ। ਪੂਜਾ ਭਾਬੀ ਦੇ ਵਿਆਹ ਨੂੰ ਵੀ ਸਾਲ ਲਾਇਆ ਸੀ ਨਾ, ਤੁਹਾਡੇ ਵਿਆਹ ਨੂੰ ਵੀ ਸਾਲ ਲਾ ਲੈਂਦੇ, ਸਾਨੂੰ ਪਤਾ ਲੱਗ ਜਾਂਦਾ ਭਾਬੀ ਦਾ ਸੁਭਾਅ ਕਿਹੋ ਜਿਹਾ ਵਾ।
ਸਾਹਿਲ, ਅੱਗ 'ਚ ਘਿਓ ਨਾ ਪਾ। ਤੂੰ ਆਪ ਸੋਚ, ਤੂੰ ਕਰਨ ਕੀ ਡਿਆ ਵਾ? ਤੂੰ ਆਪਣੇ ਭਰਾ ਨੂੰ ਤੇ ਭਰਜਾਈ ਨੂੰ ਲੜਾਉਣ ਨੂੰ ਫਿਰਨ ਡਿਆ ਵਾ।
ਭਾਈ, ਤੁਸੀਂ ਵੀ ਮੇਰੀ
ਕਿਰਨ।
ਕੀ ਹੋ ਗਿਆ? ਇੰਨੀ ਆਵਾਜ਼ ਕਿਉਂ ਆਂਦੀ ਤੁਹਾਡੀ ਦੋਵਾਂ ਦੀ?
ਕੁਛ ਨਹੀਂ ਹੋਇਆ, ਤੂੰ ਜਾ ਆਪਣਾ ਕੰਮ ਕਰ, ਸਾਡੀ ਭਰਾਵਾਂ ਦੀ ਗੱਲ ਆ, ਅਸੀਂ ਆਪੇ ਆਪਸ 'ਚ ਗੱਲ ਕਰਦੇ।
ਉਹ ਦੱਸੋ ਤੇ ਸਹੀ, ਹੋਇਆ ਕੀ ਆ?
ਉਹ ਹੋਣਾ ਕੀ ਆ ਭਾਬੀ, ਜੋ ਤੁਸੀਂ ਕੱਲ ਕੀਤਾ ਵਾ, ਮੈਂ ਭਾਜੀ ਨੂੰ ਦੱਸਣ ਡਿਆ ਸੀ।
ਮੇਰੀ ਗੱਲ ਸੁਣ ਸਾਹਿਲ, ਮੈਂ ਗੱਲ ਕਰਨ ਡਿਆ, ਮੈਂ ਕਹਿਣ ਡਿਆ ਉਹਨੂੰ ਕਿ ਤੂੰ ਜਾ, ਸਾਡੀ ਆਪਸ 'ਚ ਗੱਲ ਆ, ਤੂੰ ਫੇਰ ਗੱਲ ਵਧਾਉਣ ਡਿਆ ਵਾ।
ਪਰ ਗੱਲ ਕੀ ਹੋਈ ਆ? ਮੈਨੂੰ ਗੱਲ ਤੇ ਪਤਾ ਲੱਗੇ।
ਮੈਂ ਹੀ ਤੇ ਵਧਾਉਣਾ ਸਾਰੀ ਉਮਰ।
ਕੀ ਸਿਆਪਾ ਯਾਰ, ਆਹ ਕੀ ਰੋਟੀ ਦਾ ਕੀ ਸਿਆਪਾ ਪਿਆ ਵਾ? ਜੇ ਉਹਨੇ ਕਿਹਾ ਸੀਗਾ ਤੇ ਤੂੰ ਦੋ ਫੁਲਕੇ ਲਾਹ ਕੇ ਉਹਨੂੰ ਬੰਨੇ ਮਾਰ। ਤੂੰ ਇੱਕ ਰੋਟੀ ਤੋਂ ਹੀ ਰੌਲਾ ਪਵਾ ਛੱਡਿਆ ਵਾ ਯਾਰ, ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਣ ਡਈ।
ਰੋਟੀ ਤੋਂ?
ਹਾਂ।
ਪਰ ਇਹਨੇ ਮੇਰੇ ਕੋਲ ਰੋਟੀ ਕਦੋਂ ਮੰਗੀ ਆ? ਸਾਹਿਲ, ਤੂੰ ਇੰਨਾ ਝੂਠ ਕਿਉਂ ਬੋਲਣ ਡਿਆ ਵਾ? ਦੱਸੋ, ਜੇ ਇਹਨੇ ਮੇਰੇ ਤੋਂ ਰੋਟੀ ਮੰਗੀ ਹੁੰਦੀ ਤੇ ਮੈਂ ਬਣਾ ਕੇ ਨਾ ਦਿੰਦੀ? ਉਹ ਮੇਰਾ ਵੀ ਭਰਾ ਹੈਗੇ ਆ, ਉਹ ਇਹ ਤੇ ਮੇਰੇ ਛੋਟੇ ਭਰਾਵਾਂ ਵਰਗਾ ਵਾ।
ਲੈ ਭਾਬੀ, ਕਿੰਨਾ ਜ਼ਿਆਦਾ ਝੂਠ ਬੋਲਣ ਦੇ ਤੁਸੀਂ। ਤੁਸੀਂ ਆਪ ਹੀ ਤੇ ਮੈਨੂੰ ਕਿਹਾ ਸੀਗਾ, ਤੇਰੀਆਂ ਲੱਤਾਂ ਟੁੱਟੀਆਂ ਵਾ, ਜਾ ਜਾ ਕੇ ਆਪੇ ਪਾ ਲਾ, ਮੈਂ ਨਹੀਂ ਬਣਾ ਕੇ ਦੇਣੀ ਕੋਈ ਰੋਟੀ। ਹੁਣ ਤੁਸੀਂ ਵੀਰੇ ਸਾਹਮਣੇ ਮੁੱਕਰੀ ਜਾਂਦੇ ਜੇ।
ਹਾਏ ਰੱਬਾ, ਕਿੰਨਾ ਝੂਠ ਬੋਲਣ ਡਿਆ ਸਾਹਿਲ ਤੂੰ। ਜੇ ਤੂੰ ਮੈਨੂੰ ਕਹਿ ਦਿੰਦਾ ਤੇ ਮੈਂ ਬਣਾ ਹੀ ਦੇਣੀ ਸੀ। ਮੈਨੂੰ ਕੀ ਲੋੜ ਪਈ ਸੀਗੀ ਕਿ ਮੈਂ ਤੈਨੂੰ ਮਨਾ ਕਰਾਂ? ਐਵੇਂ ਨਾ, ਕੀ ਕਹਿੰਦੇ ਆ, ਝੂਠੀਆਂ ਗੱਲਾਂ ਨਹੀਂ ਵੀਰੇ ਨੂੰ ਦੱਸੀਦੀਆਂ।
ਭਾਬੀ, ਝੂਠਾ ਮੈਂ ਨਹੀਂ, ਝੂਠੇ ਤੁਸੀਂ ਜੇ।
ਸਾਹਿਲ।
ਚਲੋ, ਤੁਸੀਂ ਨਾ ਲੜੋ। ਸਾਹਿਲ, ਜੇ ਤੈਨੂੰ ਲੱਗਦਾ ਵਾ ਮੈਂ ਤੈਨੂੰ ਕਿਹਾ ਵਾ, ਮੈਂ ਤੇਰੇ ਕੋਲ ਨਾ ਹੱਥ ਜੋੜ ਕੇ ਮਾਫੀ ਮੰਗ ਲੈਨੀ।
ਸ਼ਰਮ ਤੇ ਨਹੀਂ ਆਉਣ ਡਈ ਸਾਹਿਲ, ਹਨਾ, ਕਿ ਆਪਣੀ ਭਰਜਾਈ ਕੋਲੋਂ ਹੱਥ ਜੜਾਉਣ ਡਿਆ ਵਾ? ਤੂੰ ਨਾ ਕਿਸੇ ਕੰਮ ਧੰਦੇ ਲੱਗ ਜਾ, ਤੈਨੂੰ ਮੈਂ ਦੱਸਾਂ, ਘਰੇ ਰਹਿ ਰਹਿ ਕੇ ਆ ਜਨਾਨੀਆਂ ਦੇ ਵਿੱਚ ਨਾ ਤੇਰਾ ਹੋਈ ਜਾਂਦਾ ਦਿਮਾਗ ਖਰਾਬ। ਤੇ ਇਸ ਕਰਕੇ ਤਿਆਰੀ ਕਰ ਆਪਣਾ, ਨਹਾ ਧੋ, ਘੜੀ ਵੇਖ, 11 ਵੱਜ ਗਏ ਆ, ਹੈਂ, ਹਜੇ ਉਤਰਾ ਹੀ ਤੁਰਿਆ ਫਿਰਦਾ ਵਾਂ। ਆਪਣਾ ਨਹਾ ਧੋ ਤੇ ਮੇਰੇ ਕੋਲ ਨਾ ਦਫ਼ਤਰ ਪਹੁੰਚ ਜਾ। ਚੱਲ।
ਚਲੋ, ਚੱਲ ਸਾਹਿਲ, ਜੇ ਕੋਈ ਚਾਹੀਦਾ ਹੈਗਾ ਨਾ ਤੇ ਮੈਨੂੰ ਦੱਸ ਦੀਂ।
ਮੈਂ ਤਾਂ ਕਦੀ ਸੋਚਿਆ ਵੀ ਨਹੀਂ ਕਿ ਭਾਬੀ ਇਦਾਂ ਦੀ ਹੋਊ। ਦਾਦੀ, ਤੁਸੀਂ?
ਹਾਂ ਪੁੱਤਰ।
ਕੁਝ ਚਾਹੀਦਾ ਸੀ?
ਮੈਨੂੰ ਤੇ ਨਹੀਂ ਚਾਹੀਦਾ। ਮੇਰਾ ਪੁੱਤ, ਉਦਾਸ ਕਿਉਂ ਐਨਾ?
ਉਹ ਨਹੀਂ ਨਹੀਂ, ਉਦਾਸ ਤੇ ਨਹੀਂ ਆ ਮੈਂ।
ਮੈਂ ਨਾ ਸਭ ਕੁਝ ਬੂਹੇ ਖਲੋ ਕੇ ਸੁਣਦੀ ਪਈ ਸੀ। ਉਹੀ ਗੋਲਡੀ ਆ ਨਾ, ਕਿੰਨਾ ਪਿਆਰ ਕਰਦਾ ਸੀ ਤੈਨੂੰ, ਭਰਾ ਨਹੀਂ ਛੋਟਾ ਸਮਝਦਾ ਸੀ ਤੈਨੂੰ, ਬੱਚਿਆਂ ਵਾਂਗ ਜਾਣਦਾ ਸੀ, ਤੇ ਕਿੰਨਾ ਬੋਲ ਕੇ ਗਿਆ ਤੈਨੂੰ। ਪੁੱਤ, ਮੈਂ ਆਣਾ ਚਾਹੁੰਦੀ ਸੀ, ਪਰ ਮੈਂ ਆਪ ਹੀ ਨਹੀਂ ਆਈ। ਮੈਂ ਕਿਹਾ ਮੇਰੇ ਜਾਣ ਨਾਲ ਮੇਰੇ ਮੂੰਹੋਂ ਕੋਈ ਵੱਧ ਘੱਟ ਗੱਲ ਨਿਕਲ ਜਾਏ, ਦੋਨਾਂ ਭਰਾਵਾਂ 'ਚ ਐਵੇਂ ਲੜਾਈ ਨਾ ਵੱਜ ਜਾਏ।
ਉਹ ਵੀ ਤਾਂ ਮੈਨੂੰ ਨਹੀਂ ਸਮਝ ਆਉਂਦੀ, ਅੱਜ ਤੱਕ ਕਦੀ ਮੈਨੂੰ ਭਾਜੀ ਨੇ ਇਹ ਨਹੀਂ ਕਿਹਾ ਸੀ। ਅੱਜ ਇਹ ਕਹਿੰਦੇ ਕਿ ਇੱਥੇ ਵਿਹਲੇ ਵਾਂਗੂ ਬੈਠਾ ਰਹਿਣਾ, ਆਪਣਾ ਕੋਈ ਕੰਮ ਕਾਰ ਹੀ ਵੇਖ ਲੈ।
ਮੈਨੂੰ ਬੜਾ ਦੁੱਖ ਹੋਇਆ, ਤੂੰ ਤੇ ਮੇਰਾ ਲਾਡਲਾ ਹੈਗਾ ਵਾ, ਮੈਂ ਕਿਸੇ ਸੁਣ ਸਕਨੀ ਹਾਂ, ਤਾਈਓ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਮੈਂ ਆ ਗਈ ਅੰਦਰ।
ਪਰ ਚਲੋ ਕੋਈ ਨਹੀਂ, ਵੱਡੇ ਆ, ਬੋਲਤਾ ਫਿਰ ਕੀ ਆ, ਬਾਕੀ ਪਿਆਰ ਵੀ ਤਾਂ ਮੈਨੂੰ ਕਿੰਨਾ ਕਰਦੇ ਹੀ ਆ।
ਪੁੱਤ, ਜੇ ਤੈਨੂੰ ਕੁਛ ਚਾਹੀਦਾ ਸੀ, ਤੂੰ ਮੈਨੂੰ ਉਠਾ ਲੈਂਦਾ। ਮੈਂ ਸੁੱਤੀ ਸੀ, ਮਰ ਥੋੜੀ ਗਈ ਸੀ।
ਉਹ ਦਾਦੀ, ਮੈਨੂੰ ਆ ਰੀਤੀ ਰਿਵਾਜਾਂ ਦਾ ਥੋੜੀ ਪਤਾ ਸੀ ਕਿ ਕੀ ਕਰਨਾ ਹੁੰਦਾ ਵਾ, ਉਸ ਤੋਂ ਬਾਅਦ ਤੁਸੀਂ ਰਸੋਈ ਵਿੱਚ ਵੜ ਨਹੀਂ ਸਕਦੇ। ਪਰ ਵੇਖਿਆ ਜਾਵੇ ਨਾ, ਗਲਤੀ ਵੀ ਮੇਰੀ ਸੀ। ਹੁਣ ਜਦੋਂ ਆ ਰੀਤੀ ਰਿਵਾਜ ਬਣੇ ਆ, ਉਸ ਤੋਂ ਬਾਅਦ ਹੀ ਭਾਬੀ ਨੇ ਕੁਝ ਬਣਾ ਕੇ ਦੇਣਾ ਸੀ। ਮੈਂ ਐਵੇਂ ਭਾਬੀ ਨੂੰ ਬੋਲ ਪਿਆ।
ਗਲਤੀ ਉਹਦੀ ਸੀ, ਤੇਰੀ ਨਹੀਂ ਕੋਈ ਗਲਤੀ ਸੀ। ਤੂੰ ਕਹਿਣਾ ਰਸੋਈ 'ਚ, ਮੈਨੂੰ ਦੱਸ, ਮੈਂ ਆਪ ਆਪਣੀ ਅੱਖੀਂ ਵੇਖਿਆ ਈ, ਐਡਾ ਦੁੱਧ ਦਾ ਗਲਾਸ ਉਹਨੇ ਭਰਿਆ ਈ, ਗਰਮ ਕੀਤਾ ਈ, ਗੈਸ ਬਾਲੀ, ਉੱਤੇ ਮਲਾਈ ਪਾਈ ਤੇ ਪੀਤਾ ਉਹਨੇ। ਹੈਂ, ਤੇ ਦੱਸ, ਜੇ ਗੈਸ ਬਾਲਣੀ ਨਹੀਂ ਸੀ ਹੈਗੀ ਤੇ ਫੇਰ ਕਾਹਦੇ ਰਸਮਾਂ ਰਿਵਾਜ ਉਹ ਮੰਨਦੀ ਪਈ ਹੈ? ਉਹ ਮੰਨਦੀ ਪਈ ਕਿਸੇ ਰਸਮ ਰਿਵਾਜ ਨੂੰ?
ਪਰ ਦਾਦੀ, ਹੁਣ ਜੋ ਹੋ ਗਿਆ ਵਾ, ਕਰ ਵੀ ਕੀ ਸਕਦੇ ਆ ਆਪਾਂ?
ਸਭ ਕੁਝ ਕਰ ਸਕਨੇ ਆ, ਕਰ ਕਿਉਂ ਨਹੀਂ ਸਕਦੇ? ਇਹ ਤਾਂ ਹੁਣ ਢੋਲ ਹੈਗਾ ਈ, ਗਲ ਪਿਆ, ਵਜਾਣਾ ਹੀ ਪੈਣਾ।
ਗਲ ਪਿਆ ਢੋਲ ਮਤਲਬ?
ਤੇ ਪਾਇਆ ਕਿੰਨੇ ਆ? ਤੂੰ ਹੀ ਉਹ ਤੇ ਪਾਇਆ ਵਾ।
ਮੈਂ ਕੀ ਕੀਤਾ ਵਾ?
ਤੂੰ ਕੁਛ ਨਹੀਂ ਕੀਤਾ, ਸਾਰਾ ਕੁਝ ਤੇ ਤੂੰ ਹੀ ਉਹ ਕੀਤਾ। ਕੁੜੀ ਦਾ ਪਤਾ ਤੂੰ ਕੀਤਾ, ਉਹਦੇ ਘਰ ਦਾ ਐਡਰੈਸ ਤੂੰ ਲਿਆ ਕੇ ਦਿੱਤਾ, ਉਹਦਾ ਨਾਂ ਪਤਾ ਕੀਤਾ, ਸਾਰਾ ਕੁਝ ਤੇ ਤੂੰ ਕਰਦਾ ਰਿਹਾ ਵਾ ਉਹਦਾ।
ਪਰ ਮੈਨੂੰ ਥੋੜੀ ਪਤਾ ਸੀ ਕਿ ਭਾਬੀ ਦਾ ਸੁਭਾਅ ਇਹੋ ਜਿਹਾ ਹੋਣਾ ਵਾ।
ਕਾਕਾ, ਇਹੋ ਜਿਹੇ ਰਿਸ਼ਤੇ ਕਰੀਦੇ, ਪਰਖ ਪੜਚੋਲ ਪੂਰੀ ਕਰੀਦੀ ਐ, ਐਵੇਂ ਵੱਡੇ ਥੋੜੀ ਕਹਿੰਦੇ ਆ।
ਪਰ ਦਾਦੀ, ਹੁਣ ਤੇ ਵਿਆਹ ਹੋ ਗਿਆ ਨਾ, ਹੁਣ ਕੁਛ ਕੀਤਾ ਥੋੜੀ ਜਾ ਸਕਦਾ ਵਾ।
ਕਾਕਾ, ਕੁੜੀ ਦੀ ਜ਼ਬਾਨ ਤੇ ਐਡੀ ਲੰਬੀ, ਤੈਨੂੰ ਤੇ ਪਤਾ ਨਹੀਂ ਬਾਹਰ ਪੂਜਾ ਨਾਲ ਵੀ ਕਿੰਨਾ ਲੜੀ ਉਹ। ਮੈਂ ਨਹੀਂ ਕੋਈ ਰਸਮ ਰੁਸਮ ਮੰਨਦੀ, ਮੈਂ ਸਵਾ ਸਾਲ ਬਾਅਦ ਕਰਾਂਗੀ ਰਸਮ, ਅਜੇ ਅਜੇ ਨਹੀਂ ਮੈਂ ਕਰਨੀ, ਆਪਣੀ ਮਰਜ਼ੀ ਨਾਲ ਕਰਾਂਗੀ। ਤੁਸੀਂ ਤੇ ਕਾਹਲੀ ਇੰਨੀ ਪਾਈ ਉਸ ਵੇਲੇ, ਜੇ ਦਾਦੀ ਨੇ ਰਿਸ਼ਤਾ ਤੁਹਾਡਾ ਹੋਣ ਹੀ ਨਹੀਂ ਦੇਣਾ। ਮੈਨੂੰ ਤਾਂ ਮੱਖਣ ਚ ਵਾਲ ਵਾਂਗ ਕੱਢ ਦਿੱਤਾ, ਨਾ ਪਤਾ ਕਰਨ ਦਿੱਤਾ, ਨਾ ਕੋਈ ਪੜਚੋਲ ਕਰਨ ਦਿੱਤੀ। ਇਹੋ ਜਿਹੇ ਰਿਸ਼ਤੇ ਇਸ ਤਰ੍ਹਾਂ ਨਹੀਂ ਕਰੀਦੇ। ਕੁੜੀ ਤੇ ਜ਼ਬਾਨ ਹੀ ਇੰਨੀ ਹੈ। ਨਹੀਂ, ਗੱਲ ਸੁਣ, ਕੱਲ ਨੂੰ ਤੇਰਾ ਜੇ ਹੋਏਗਾ ਕਿਸੇ ਲਈ, ਤੈਨੂੰ ਕੋਈ ਕੁੜੀ ਪਸੰਦ ਆਏ, ਮੈਂ ਤੇਰਾ ਵਿਆਹ ਨਹੀਂ ਕਰਾਂਗੀ? ਮੈਂ ਤਾਂ ਕਰਾਂਗੀ, ਪਰ ਪਤੇ ਪੁਤੇ ਕਰਕੇ ਸਾਰਾ ਕੁਝ ਵੀ ਕਿਹੋ ਜਿਹੀ ਕੁੜੀ ਹੈ, ਕਿਹੋ ਜਿਹੀ ਉਹਦੀ ਹੈ ਹਿਸਾਬ ਤਾਂ ਬੋਲ ਚਾਲ ਕਿਹੋ ਜਿਹਾ, ਘਰ 'ਚ ਵਸਣ ਵਾਲੀ ਹੈ ਕਿ ਨਹੀਂ ਵਸਣਾ। ਇਸ ਤਰ੍ਹਾਂ ਥੋੜੀ ਕਰੀਦਾ ਵਾ। ਕਾਹਲੀ ਐਡੀ ਪਾਈ, ਮਿੰਟ 'ਚ ਰਿਸ਼ਤਾ ਕਰ ਲਓ, ਹੁਣੇ ਵੀ ਲਾਵਾਂ ਵੀ ਦੇ ਦੋ, ਚੱਲ ਰੋਕਾ ਹੋ ਜਾਂਦਾ। ਸਾਡੇ ਕੋਲ ਫੇਰ ਵੀ ਮੌਕਾ ਸੀ, ਪਤਾ ਕਰ ਸਕਦੇ ਸੀ, ਕੁੜੀ ਦਾ ਰਿਸ਼ਤਾ ਛੱਡ ਵੀ ਸਕਦੇ ਸਾਂ ਅਸੀਂ, ਪਰ ਇੱਥੇ ਤਾਂ ਹੁਣ ਮੌਕਾ ਹੀ ਕੋਈ ਨਾ। ਉਸ ਲਈ ਤੇ ਲਾਵਾਂ ਦਵਾ ਦਿੱਤੀਆਂ, ਆਨੰਦ ਕਾਰਜ ਕਰੋ ਜੀ, ਸਾਰਾ ਕੁਝ। ਤੇਰੀ ਮਾਂ ਨੇ ਇੰਨੀ ਹਫੜਾ ਦਫੜੀ ਮਚਾਈ ਉਸ ਵੇਲੇ।
ਉਹ ਚਲੋ ਦਾਦੀ, ਹੁਣ ਜੋ ਹੋਣਾ ਸੀ ਹੋ ਤੇ ਗਿਆ ਵਾ, ਹੁਣ ਇਹਨਾਂ ਕੋਲ ਬਦਲ ਥੋੜੀ ਸਕਦੇ ਆ।
ਸਭ ਕੁਝ ਬਦਲਿਆ ਜਾ ਸਕਦਾ, ਬਦਲ ਕਿਉਂ ਨਹੀਂ ਸਕਦੇ? ਸਭ ਕੁਝ ਬਦਲਿਆ ਜਾ ਸਕਦਾ।
ਕਿਵੇਂ ਬਦਲ ਸਕਦੇ ਆ ਆਪਾਂ?
ਜੇ ਤੂੰ ਮੇਰਾ ਸਾਥ ਦੇਵੇ, ਸਭ ਕੁਝ ਬਦਲਿਆ ਜਾ ਸਕਦਾ। ਗੋਲਡੀ ਤੇ ਉਹਦਾ ਘਰ ਵਾਲਾ ਤੇ ਉਹਨੇ ਤੇ ਉਹਦੇ ਮਗਰ ਲੱਗਣਾ ਹੀ ਲੱਗਣਾ। ਜੇ ਗੋਲਡੀ ਨੂੰ ਇਹ ਗੱਲਾਂ ਪਤਾ ਲੱਗ ਜਾਣ ਕਿ ਇੰਨਾ ਬੋਲਦੀ ਹੈ ਘਰ ਦੇ ਵਿੱਚ, ਪੂਜਾ ਨੂੰ ਇੰਨੇ ਜਵਾਬ, ਤੇ ਵੇਖ ਕਿੰਨਾ ਕਲੇਸ਼ ਪੈਂਦਾ।
ਨਹੀਂ, ਮੈਂ ਕਿੱਦਾਂ ਤੁਹਾਡਾ ਸਾਥ ਦੇਵਾਂ? ਤੇ ਸਭ ਕੁਝ ਸਹੀ ਕਿਵੇਂ ਹੋ ਸਕਦਾ? ਸਮਝਾਓ ਮੈਨੂੰ।
ਸਭ ਕੁਝ ਸਹੀ ਹੋ ਸਕਦਾ। ਪਹਿਲਾਂ ਹੱਥ ਦੇ ਕਿ ਸਾਥ ਦੇਂਗਾ।
ਦਾਦੀ, ਮੈਂ ਤੁਹਾਡੇ ਨਾਲ ਆ, ਜੇ ਸਾਰਾ ਕੁਝ ਸਹੀ ਹੋ ਸਕਦਾ ਤੇ।
ਸੁਧਰਨਾ ਤੇ ਇਹਨੇ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਿੱਤਾ ਈ। ਇਹੀ ਹੈ ਕਿ ਇਹਨੂੰ ਘਰੋਂ ਬਾਹਰ ਕੱਢੀਏ ਤੇ ਨਵੀਂ ਲਿਆਈਏ, ਇਹੀ ਸਾਥ ਹੈ।
ਤੁਹਾਨੂੰ ਪਤਾ ਭਾਈ ਨੇ ਮੰਨਣਾ ਵਾ? ਤੁਸੀਂ ਕਹਿੰਦੇ ਇਹਨੂੰ ਘਰੋਂ ਬਾਹਰ ਕੱਢੀਏ।
ਤੇ ਫਿਰ ਭੁਗਤੋ, ਸਾਰਾ ਪਰਿਵਾਰ ਭੁਗਤੋ ਬਹਿ ਕੇ।
ਉਹ ਨਾ ਨਾ ਦਾਦੀ, ਆਹ ਚੀਜ਼ਾਂ ਨਹੀਂ ਹੋ ਸਕਦੀਆਂ। ਨਵਾਂ ਨਵਾਂ ਵਿਆਹ ਹੋਇਆ ਵਾ, ਤੁਹਾਨੂੰ ਪਤਾ ਭਾਈ ਉਹਦੇ ਖਿਲਾਫ ਕੋਈ ਗੱਲ ਵੀ ਨਹੀਂ ਸੁਣਦੇ।
ਉਸ ਵੇਲੇ ਤੇ ਬੜਾ ਤੂੰ ਭਾਈ ਦੇ ਖਿਲਾਫ, ਸਾਰਾ ਟੱਬਰ ਇੱਕ ਪਾਸੇ ਹੋਇਆ ਹੋਇਆ ਸੀ। ਦਾਦੀ ਨੂੰ ਵੱਖਰੇ ਛੱਡੇ ਕਿ ਦਾਦੀ ਹੋਣਾ ਹੀ ਨਹੀਂ ਚਾਹੁੰਦੀ, ਦਾਦੀ ਵਿੱਚੋਂ ਕਲੇਸ਼ ਪਾਉਂਦੀ ਹੈ, ਹਰ ਗੱਲ ਤੇ ਕਲੇਸ਼ ਪਾਉਂਦੀ ਹੈ। ਹੁਣ ਭੁਗਤਣੀਆਂ ਤੇ ਕਾਕਾ ਫਿਰ ਪੈਣੀਆਂ ਹੀ। ਉਹ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਨਾ, ਢੋਲ ਤੁਹਾਨੂੰ ਵਜਾਣੇ ਹੀ ਪੈਣੇ ਆ ਹੁਣ, ਵਜਾਈ ਜਾਓ ਫਿਰ।
ਪਾਪਾ, ਹੁਣ ਬੈਗ ਉੱਥੇ ਹੀ ਰੱਖ ਦੋ।
ਇਹ ਮੇਰਾ ਛਿੰਦਾ ਪੁੱਤ ਆ ਗਿਆ ਹੈ।
ਦਾਦੀ, ਮੇਰੇ ਨਾਲ ਨਾ ਬੁਲਾਓ ਬਲੂ।
ਕਿਉਂ?
ਮੈਂ ਨੀ ਗਾ ਤੁਹਾਡਾ ਕੋਈ ਛਿੰਦਾ ਪੋਤਾ।
ਇੱਕੋ ਇੱਕ ਮੇਰਾ ਛਿੰਦਾ ਪੁੱਤ ਹੈ, ਕਿਉਂ ਨਹੀਂ ਹੈ? ਕਿਉਂ ਨਾ ਬੁਲਾਓ? ਮੈਂ ਰਹਿ ਸਕਦੀ ਤੇਰੇ ਬਿਨਾਂ?
ਅੱਛਾ, ਰਹਿ ਨਹੀਂ ਸਕਦੇ, ਤਾਂ ਹੀ ਤੇ ਮੈਨੂੰ ਬੁਲਾਇਆ ਨਹੀਂ ਨਾ ਗਿਆ। ਤੇ ਜੇ ਮੈਂ ਤੁਹਾਡਾ ਛਿੰਦਾ ਪੁੱਤ ਹੁੰਦੀ ਤੇ ਤੁਸੀਂ ਮੈਨੂੰ ਚਾਚੂ ਦੇ ਵਿਆਹ ਤੇ ਬੁਲਾਣਾ ਨਹੀਂ ਸੀ? ਉਹ ਵੀ ਮੈਂ ਤੁਹਾਨੂੰ ਫੋਨ ਕੀਤਾ ਹੈ ਕਿ ਉੱਥੇ ਫਲੱਡ ਆ ਗਿਆ ਹੈ, ਤਾਂ ਕਰਕੇ ਤੁਸੀਂ ਮੈਨੂੰ ਲੈਣ ਆਏ ਹੋ, ਨਹੀਂ ਤੇ ਕਿਸੇ ਨੂੰ ਤੇ ਇੱਥੇ ਮੇਰੀ ਪਰਵਾਹ ਹੀ ਨਹੀਂ ਗੀ।
ਪੁੱਤ, ਪਰਵਾਹ ਕਿਉਂ ਨਹੀਂ ਹੈ? ਤੂੰ ਬੈਠ ਆਰਾਮ ਨਾਲ, ਪਾਣੀ ਧਾਣੀ ਪੀ, ਮੈਂ ਤੈਨੂੰ ਸਾਰੀ ਗੱਲ ਦੱਸਣੀ ਹੈ। ਇਹ ਵਿਆਹ ਕਿਸ ਤਰ੍ਹਾਂ ਹੋਇਆ ਵਾ?
ਜਿਸ ਤਰ੍ਹਾਂ ਮਰਜ਼ੀ ਹੋਇਆ ਹੋਵੇ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਮੈਨੂੰ ਵਿਆਹ ਤੇ ਸੱਦਣ ਦਾ। ਨਾਲੇ ਤੇ ਤੁਸੀਂ ਬੜਾ ਕਹਿੰਦੇ ਜੇ ਕਿ ਤੂੰ ਮੇਰੀ ਧੀ ਨਹੀਂ ਪੁੱਤ ਹੈ।
ਤੇ ਹੈ ਹੀ ਪੁੱਤ ਹੈ, ਇਹ 'ਚ ਕਿਹੜੀ ਗੱਲ ਹੈ? ਕੋਈ ਕਹਿਣ ਵਾਲੀ ਗੱਲ ਹੈ? ਲਿਖ ਕੇ ਦੇਣਾ।
ਤਾਂ ਹੀ ਤੇ ਤੁਹਾਨੂੰ ਪੁੱਤ ਦੀ ਯਾਦ ਨਹੀਂ ਨਾ ਆਈ।
ਯਾਦ ਪੁੱਤ ਬਹੁਤ ਸੀ, ਉੱਥੇ ਮੌਕਾ ਹੀ ਨਹੀਂ ਸੀ ਤੈਨੂੰ ਇਨਫੋਰਮ ਕਰਨ ਦਾ, ਮੌਕਾ ਹੀ ਨਹੀਂ ਮਿਲਿਆ, ਕਿਸੇ ਨੂੰ ਨਹੀਂ ਮੌਕਾ ਮਿਲਿਆ। ਪੁੱਤ, ਨਾਰਾਜ਼ ਨਾ ਹੋ, ਤੈਨੂੰ ਮੈਂ ਗੱਲ ਦੱਸਣੀ ਆ। ਪਤਾ ਕੀ ਹੈ, ਤੇਰੇ ਚਾਚੂ ਨੂੰ ਕੋਈ ਕੁੜੀ ਪਸੰਦ ਆ ਗਈ ਸੀ, ਉਹ ਮਗਰ ਹੀ ਪੈ ਗਿਆ, ਮੈਂ ਇੱਥੇ ਹੀ ਕਰਨਾ ਹੈ। ਤੇ ਕੁੜੀ ਵਾਲੇ ਤੇ ਘਰ ਵੇਖਣ ਆਏ ਆ ਸਾਰੇ, ਤੇ ਤੇਰੀ ਦਾਦੀ ਨੇ ਐਸਾ ਵਲੇਵਾ ਪਾਇਆ, ਮੈਂ ਕਰੀ ਸਾਰਨ, ਉਸ ਲਈ ਕਹਿੰਦੀ ਹੁਣੇ ਹੀ ਵਿਆਹ ਕਰ ਦਿਓ, ਜੇ ਕੁੜੀ ਨੇ ਕਿਤੇ ਸ਼ਹਿਰੋਂ ਬਾਹਰ ਭੱਜ ਜਾਣਾ। ਤੇ ਮੌਕਾ ਹੀ ਨਹੀਂ ਸੀ, ਤੈਨੂੰ ਕਿਸ ਤਰ੍ਹਾਂ ਦੱਸਦੇ? ਅਸੀਂ ਆਪ ਵੇਖਦੇ ਰਹੇ, ਬਣਦਾ ਕੀ ਪਿਆ, ਹੁੰਦਾ ਕੀ ਪਿਆ। ਉਹ ਕਿੱਥੇ ਮੰਨਦੇ ਸੀ, ਕੁੜੀ ਦੇ ਮਾਂ ਬਾਪ ਵੀ ਨਹੀਂ ਸੀ ਮੰਨਦੇ ਕਿ ਸਾਡਾ ਪਹਿਲਾ ਬੱਚਾ ਵਾ, ਸਾਡੀਆਂ ਰੀਝਾਂ ਬੜੀਆਂ, ਅਸੀਂ ਸਾਰੇ ਚਾਵਾਂ ਨਾਲ ਵਿਆਹ ਕਰਨਾ, ਬੜਾ ਵਧੀਆ ਵਿਆਹ ਕਰਨਾ। ਪਰ ਤੇਰੀ ਦਾਦੀ ਨੇ ਕਿਹਾ ਸਾਨੂੰ ਕੁਝ ਚਾਹੀਦਾ ਹੀ ਨਹੀਂ ਹੈਗਾ, ਹੁਣੇ ਲਾਵਾਂ ਦਿਓ, ਹੁਣੇ ਲਾਵਾਂ ਦਿਓ। ਇਹ ਕੁਛ ਤੇ ਹੋਇਆ ਹੀ ਵਿਆਹ। ਕੀ ਕਰਦੇ ਫਿਰ, ਤੈਨੂੰ ਕਿੱਥੋਂ ਸੱਦ ਲੈਂਦੇ?
ਬੀਜੀ, ਇਹ ਕੌਣ?
ਇਸ਼ਕਾ, ਤੇਰੀ ਚਾਚੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਚਾਚੀ?
ਚਾਚੀ, ਹਾਂ। ਇਹ ਬੇਟੀ, ਇਹ ਵੀ ਪੂਜਾ ਦੀ ਬੇਟੀ।
ਅੱਛਾ, ਮੈਨੂੰ ਪਤਾ ਨਹੀਂ ਸੀ ਨਾ।
ਹਾਂ।
ਕੀ ਹਾਲ ਹੈ ਇਸ਼ਿਕਾ?
ਬਸ ਵਧੀਆ।
ਇਹ ਕਿੱਥੋਂ
ਇਹ ਹੋਸਟਲ 'ਚ ਪੜ੍ਹਦੀ ਹੈ, ਹੋਸਟਲ 'ਚ ਪੜ੍ਹਦੀ ਹੈ।
ਅੱਛਾ, ਹੋਸਟਲ ਪੜ੍ਹਦੀ ਆ ਤੂੰ?
ਹਾਂ।
ਹਾਂਜੀ ਚਾਚੀ।
ਲੈ ਦੱਸ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਭਾਬੀ ਦੀ ਕੁੜੀ ਵੀ ਆ, ਉਹ ਵੀ ਏਡੀ ਵੱਡੀ। ਮੇਰੀ ਗੱਲ ਸੁਣ, ਹੋਸਟਲ 'ਚ ਜੀ ਜੂ ਲੱਗ ਜਾਂਦਾ ਵਾ?
ਜੀ, ਜੀ ਤਾਂ ਲਾਣਾ ਹੀ ਪੈਣਾ। ਜਦੋਂ ਦੀ ਮੈਂ 5 ਸਾਲ ਦੀ ਸੀ ਨਾ, ਉਦੋਂ ਦਾ ਹੀ ਮੈਂ ਹੋਸਟਲ 'ਚ ਪੜ੍ਹਦੀ ਆਈ ਹਾਂ, ਤੇ ਫਿਰ ਆਪੇ ਜੀ ਲੱਗ ਜਾਂਦਾ।
ਚੱਲ ਛੱਡ ਹੁਣ, ਅੱਜ ਹੀ ਸਾਰੀਆਂ ਗੱਲਾਂ ਚਾਚੀ ਨਾਲ ਕਰ ਲੈਣੀਆਂ। ਮੂੰਹ ਹੱਥ ਧੋ ਜਾ ਕੇ।
ਇਹ ਕਿੱਥੇ ਚਲੀ ਗਈ ਹੈ? ਕੋਈ ਪਤਾ ਨਹੀਂ, ਮਾਂ ਇਕੱਲੀ ਲੱਗੀ ਹੋਈ ਹੈ, ਅਸੀਂ ਵੀ ਕੁਛ ਕਰਨਾ ਵਾ। ਮੈਂ ਤੇ ਰਿਧੀ, ਏ ਰਿਧੀ!
ਹਾਂਜੀ ਅੰਮੀ। ਆ ਸਹੀ ਨਹੀਂ ਲਾਈ, ਇਹਨੂੰ ਏਦਾਂ ਘੁਮਾ ਕੇ ਲਾਓ ਜ਼ਰਾ।
ਤੇ ਨਹੀਂ
ਕੀ ਕਰਦੇ ਪਏ ਹੋ? ਏਦਾਂ ਲਗਾਓ।
ਤੈਨੂੰ ਹੁਣ ਘੁਮਾਉਣ ਦਾ ਪਤਾ ਲੱਗ ਗਿਆ, ਸਵੇਰ ਦੀ ਜਿਹੜੀ ਇੰਨੀ ਡੈਕੋਰੇਸ਼ਨ ਕੀਤੀ ਹੈ, ਤੈਨੂੰ ਉਹਦਾ ਪਤਾ ਨਹੀਂ ਲੱਗਾ? ਤੇ ਨਾਲੇ ਉਹ ਦੋ ਲਫੰਡਰ ਕਿੱਥੇ ਆ?
ਮੈਨੂੰ ਕੀ ਪਤਾ ਕਿੱਥੇ ਗਏ ਲਫੰਡਰ? ਤੁਹਾਨੂੰ ਮੈਂ ਕਿਹਾ ਸੀ ਬਾਜ਼ਾਰ ਮੈਨੂੰ ਭੇਜੋ, ਬਾਜ਼ਾਰ ਦੇ ਸਾਰੇ ਕੰਮ ਮੇਰੇ ਕੋਲ ਕਰਾਓ। ਦੇ ਦਿੰਦੇ ਉਹਨੂੰ ਪੈਸੇ, ਨਾਲ ਐਕਟਿਵਾ ਦੀ ਚਾਬੀ, ਅਗਲੇ ਘੁੰਮਦੇ ਫਿਰਦੇ ਰਹਿੰਦੇ, ਗੇੜੀਆਂ ਸ਼ੇੜੀਆਂ ਮਾਰਦੇ ਹੋਣੇ ਕਿਤੇ।
ਇੱਧਰ ਆ ਹਾਂ ਜਰਾ, ਮੇਰੀ ਗੱਲ ਸੁਣ ਹਾਂ। ਕਿਹਨੂੰ ਭੇਜ ਦਿੰਦੀ ਬਾਜ਼ਾਰ?
ਮੈਨੂੰ ਭੇਜਣਾ ਸੀ, ਹੋਰ ਕਿਹਨੂੰ ਭੇਜਣਾ ਸੀ?
ਤੈਨੂੰ? ਤੇ ਬਾਜ਼ਾਰ? ਤੈਨੂੰ ਮੈਂ ਦਹਿਲੀਜ਼ ਨਾ ਟੱਪਣ ਦੇਵਾਂ। ਤੂੰ ਬਾਜ਼ਾਰ ਦੀ ਗੱਲ ਕਰਨ ਡਈ ਆ, ਇੱਕ ਤੇ ਚੰਨ ਚਾੜ੍ਹ ਗਈ ਐ, ਤੇ ਮੈਂ ਤੇਰੇ ਵੱਲੋਂ ਕੋਈ ਗੱਲ ਨਹੀਂ ਸੁਣਨੀ। ਆਰਾਮ ਨਾਲ ਘਰ ਆਪਣੇ ਕੰਮ ਕਰ ਜਿਹੜਾ ਮੈਂ ਕਹਿਣ ਡਈ ਆ। ਤੇ ਰਹੀ ਬੱਚਿਆਂ ਦੀ ਗੱਲ, ਉਹਨਾਂ ਨੂੰ ਮੈਂ ਆਪੇ ਕਹਿ ਦਾਂਗੀ, ਉਹਨਾਂ ਨੂੰ ਸਭ ਪਤਾ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ। ਤੂੰ ਆਪਣੀ ਚੌਧਰਾਣੀ ਨਾ ਦੱਸ।
ਉਹ ਤੁਹਾਡੇ ਬੱਚੇ, ਮੈਂ ਤੁਹਾਡੀ ਬੱਚੀ ਨਹੀਂ ਹੈਗੀ? ਮੇਰੇ ਬੱਚਿਆਂ ਨੂੰ।
ਬੱਚੇ? ਤੂੰ ਮੇਰੀ ਧੀ ਐ, ਤਦ ਮੈਂ ਤੈਨੂੰ ਲੱਗੀ ਸਮਝਾਣ, ਤੇ ਬਾਹਰ ਦਾ ਭੁੱਲ ਕੇ ਨਾ ਨਾਮ ਲਵੀਂ।
ਅੱਛਾ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਜ਼ਰੂਰੀ।
ਕੀ?
ਪਹਿਲੇ ਮੇਰੀ ਗੱਲ ਸੁਣੋ ਧਿਆਨ ਨਾਲ, ਆਰਾਮ ਨਾਲ, ਉੱਚੀ ਨਾ ਬੋਲਣਾ, ਨਾ ਮੈਨੂੰ ਡਾਂਟਣਾ, ਮੈਂ ਡਰ ਜਾਨੀ ਆਂ ਅੱਗੇ। ਮੇਰੀ ਗੱਲ ਸੁਣੋ, ਮੈਂ ਕਿਹਾ ਗਣੇਸ਼ ਮਹਾਰਾਜ ਜੀ ਆਂਦੇ ਪਏ ਐ, ਦੇਖੋ ਕਿੰਨੀ ਖੁਸ਼ੀਆਂ, ਕਿੰਨੀ ਰੌਣਕ ਲੱਗਣੀ ਐ, ਸਾਰਿਆਂ ਨੇ ਆਣਾ ਐ, ਸਾਰਿਆਂ ਨੇ ਭੰਗੜੇ ਪਾਣੇ, ਕਿਤੇ ਗਣਪਤੀ ਬੱਪਾ ਮੋਰੀਆ, ਸਾਡੇ ਗਣੇਸ਼ ਮਹਾਰਾਜ ਜੀ ਆਂਦੇ ਨੇ। ਮੈਂ ਕਿਹਾ ਇਹ ਖੁਸ਼ੀ ਦੇ ਮੌਕੇ ਤੇ ਕਿਰਨ ਦੀਦੀ ਨੂੰ ਫੋਨ ਕਰਕੇ ਬੁਲਾ ਲਾਂ।
ਕਿਰਨ? ਚੰਡ ਮਾਰਾਂ ਤੇਰੇ ਮੂੰਹ ਦੇ ਉੱਤੇ ਮੈਂ, ਜੇ ਉਹਦਾ ਨਾਮ ਲਿੱਤਾ ਤੇ। ਮੇਰੀ ਮਰਜ਼ੀ ਨਾਲ ਕਰਾਇਆ ਹੁੰਦਾ ਨਾ, ਤੇ ਉਹਨੂੰ ਮੈਂ ਘਰੋਂ ਲੈ ਕੇ ਆਣਾ ਸੀ। ਤੈਨੂੰ ਪਤਾ ਵੈ, ਪਿੱਛੇ ਕਿੱਥੇ ਜਾਈ ਜਾਂਦੀ ਪਈ ਆ? ਤੈਨੂੰ ਪਤਾ ਹੈ, ਜਦੋਂ ਗਣਪਤੀ ਜੀ ਘਰ ਆਂਦੇ ਸੀ ਨਾ, ਤੇ ਸਾਰੀ ਸਜਾਵਟ ਕਿਰਨ ਕਰਦੀ ਸੀ, ਤੇ ਮੈਂ ਹੋਰ ਕਿਸੇ ਕੋਲ ਕਰਵਾਂਦੀ ਨਹੀਂ। ਉਹ ਮੇਰੀ ਜਾਨ ਸੀ, ਪਰ ਹੁਣ ਉਹ ਮੇਰੀ ਜਾਨ ਬਿਲਕੁਲ ਨਹੀਂ ਰਹੀ। ਮੈਨੂੰ ਉਹਦੇ ਕੋਲੋਂ ਨਾ ਪੂਰੀ ਪੂਰੀ ਨਫ਼ਰਤ ਹੈਗੀ। ਉਹ ਅੱਜ ਨਾਮ ਲਿੱਤਾ ਈ ਕਿਰਨ ਦਾ, ਤੇ ਜੇ ਅੱਜ ਤੋਂ ਬਾਅਦ ਉਹਦਾ ਨਾਮ ਲਿੱਤਾ ਨਾ, ਤੇ ਐ ਨਾ ਹੋਵੇ ਉਹਦਾ ਮੈਂ ਜਾਣੀ ਕਿ ਵਿਆਹ ਕਰ ਆਈ ਆ, ਤੇ ਤੇਰਾ ਮੈਂ ਹਫ਼ਤੇ ਦੇ ਵਿੱਚ ਵਿੱਚ ਲੱਭ ਕੇ ਕਰਦਾਂ। ਅੱਜ ਤੋਂ ਬਾਅਦ ਕਿਰਨ ਦਾ ਨਾਮ ਨਹੀਂ ਲੈਣਾ ਇੱਥੇ।
ਉਹ ਸਾਡੀ ਭੈਣ ਹੈ।
ਕਿਹੜੀ ਭੈਣ? ਕਿਹਦੀ ਭੈਣ? ਕਿਹਦੀ ਧੀ?
ਮੇਰੀ ਵੱਡੀ ਭੈਣ ਹੈ।
ਵੱਡੀ ਭੈਣ ਹੁੰਦੀ ਨਾ, ਤੇ ਉਸ ਵੇਲੇ ਜਦੋਂ ਮੈਂ ਕਿਹਾ ਸੀ ਨਾ, "ਕਿਰਨ ਚੱਲ ਘਰ", ਮੇਰੀ ਇੱਜ਼ਤ ਰੱਖਣ ਵਾਸਤੇ ਉਸੇ ਵੇਲੇ ਘਰ ਆ ਜਾਂਦੀ। ਬਾਅਦ ਦੇ ਵਿੱਚੋਂ ਭਾਵੇਂ ਮੈਂ ਜੋ ਮਰਜ਼ੀ ਕਰਦੀ, ਉਹਨੇ ਤੇ ਮੇਰਾ ਧਿਆਨ ਨਹੀਂ ਦਿੱਤਾ ਕਿ ਮੇਰੀ ਮਾਂ ਵੀ ਕੋਈ ਹੈਗੀ ਆ।
ਹੇ ਗਣਪਤ ਮਹਾਰਾਜ ਜੀ, ਤੁਸੀਂ ਸਭ ਕੁਝ ਜਾਣਦੇ ਹੋ। ਮੈਂ ਆਪਣੀ ਭੈਣ ਨੂੰ ਕਿੱਦਾਂ ਛੱਡਦਾ, ਜਿਹੜੀ ਮੇਰੀ ਭੈਣ ਤੁਹਾਡੀ ਪੂਰੀ ਸਜਾਵਟ ਕਰਦੀ ਸੀ, ਸਵੇਰੇ ਸ਼ਾਮ ਤੁਹਾਡੀ ਆਰਤੀ ਕਰਦੀ ਸੀ, ਉਹ ਇਸ ਘਰ ਦੇ ਵਿੱਚ ਨਾ ਆਵੇ, ਨਾ ਤੁਹਾਡੀ ਆਰਤੀ ਕਰੇ, ਇਹ ਨਹੀਂ ਹੋ ਸਕਦਾ। ਮੰਮੀ ਨੇ ਤੇ ਆਪਣਾ ਫੈਸਲਾ ਸੁਣਾਤਾ, ਪਰ ਮੇਰਾ ਦਿਲ, ਮੇਰਾ ਦਿਲ ਰੋਂਦਾ ਪਿਆ ਅੰਦਰੋਂ। ਮੈਂ ਕੀ ਕਰਾਂ? ਮੈਂ ਨਹੀਂ ਦੇਖ ਸਕਦੀ ਇਹ ਕੁਝ। ਇੰਨੇ ਜਣੇ ਸਾਡੇ ਘਰ ਆਣ, ਗਣੇਸ਼ ਮਹਾਰਾਜ ਜੀ ਦੀ ਆਰਤੀ ਕਰਨ, ਮੇਰੀ ਭੈਣ ਆਰਤੀ ਨਾ ਕਰੇ, ਘਰ 'ਚ ਨਾ ਆਵੇ, ਇਹ ਨਹੀਂ ਹੋ ਸਕਦਾ। ਮੰਮੀ ਦਾ ਫੈਸਲਾ ਇੱਕ ਜਗ੍ਹਾ, ਉਹ ਮੇਰੀ ਭੈਣ ਸੀ। ਮੈਂ ਮੰਮੀ ਨੂੰ ਕੁਝ ਨਹੀਂ ਦੱਸਣਾ। ਮੈਂ ਕਿਰਨ ਦੀਦੀ ਨੂੰ ਫੋਨ ਕਰ ਦੇਣਾ। ਹਾਂ, ਤੇ ਉਹਨੂੰ ਕਹਿਣਾ, ਮੰਮੀ ਨੇ ਕਿਹਾ ਗਣੇਸ਼ ਜੀ ਦੀ ਆਰਤੀ ਹੋਣੀ ਹੈ ਤੇ ਤੂੰ ਆ ਜਾਈਂ। ਇਹ ਮੇਰਾ ਦਿਮਾਗ ਸਹੀ ਹੈ। ਹੈਲੋ।
ਹੈਲੋ ਰਿਧੀ।
ਹਾਂਜੀ, ਕੀ ਹਾਲ ਹੈ?
ਵਧੀਆ ਵਧੀਆ, ਤੂੰ ਸੁਣਾ, ਤੇਰਾ ਕੀ ਹਾਲ ਹੈ?
ਠੀਕ ਹੋ?
ਹਾਂ, ਮੇਰਾ ਵਧੀਆ। ਉਹ ਤੈਨੂੰ ਕੀ ਹੋ ਗਿਆ? ਰੋਈ ਕਿਉਂ ਜਾਨੀ?
ਨਹੀਂ, ਤੁਹਾਡੀ ਆਵਾਜ਼ ਸੁਣ ਕੇ ਮੇਰਾ ਮਨ ਭਰ ਆਇਆ।
ਹੋ ਹੋ ਝੱਲੀਏ, ਰੋਣ ਕਾਹਤੋਂ ਡਈ ਆ? ਜੇ ਤੇਰਾ ਇੰਨਾ ਹੀ ਮਨ ਕਰਦਾ ਵਾ ਨਾ ਮੈਨੂੰ ਮਿਲਣ ਦਾ, ਤੂੰ ਇਸ ਤਰ੍ਹਾਂ ਕਰ, ਤੂੰ ਘਰੇ ਆ ਜਾਇਆ ਕਰ ਮਿਲਣ ਵਾਸਤੇ ਮੈਨੂੰ।
ਪਹਿਲੇ ਦੱਸੋ ਦੀਦੀ, ਤੁਸੀਂ ਖੁਸ਼ ਜੇ ਨਾ?
ਹਾਂ ਹਾਂ, ਮੈਂ ਬਹੁਤ ਖੁਸ਼ ਹਾਂ। ਕਿਉਂ, ਕੀ ਹੋਇਆ?
ਅੱਛਾ। ਫਿਰ ਤੁਸੀਂ ਇੱਕ ਗੱਲ ਭੁੱਲਦੇ ਪਏ ਹੋ, ਤੁਹਾਨੂੰ ਕੁਝ ਚੇਤਾ ਨਹੀਂ ਹੈਗਾ। ਕੱਲ ਕੀ ਹੈ ਭਲਾ, ਦੱਸੋ?
ਓ ਸ਼ੁਦੈਣੇ, ਕੱਲ ਕੀ ਆ? ਕੱਲ ਸੰਡੇ ਆ, ਹੋਰ ਕੀ ਆ?
ਕਰਤੀ ਨਾ ਉਹੀ ਗੱਲ, ਸੰਡੇ ਯਾਦ ਰੱਖਿਆ। ਉਹ ਕੱਲ ਮਹਾ ਆਰਤੀ ਹੈ ਗਣੇਸ਼ ਜੀ ਦੀ, ਸਭ ਭੁੱਲ ਚੁੱਕੇ ਹੋਏ ਹੋ ਤੁਸੀਂ।
ਓਹੋ, ਮੇਰਾ ਦਿਮਾਗ ਵੇਖ ਲਾ, ਮੈਂ ਇਹ ਸਾਰਾ ਕੁਝ ਕਿਵੇਂ ਭੁੱਲ ਸਕਦੀ ਆ? ਇੰਨੇ ਸਾਲਾਂ ਤੋਂ ਮੈਂ ਹੀ ਤੇ ਆਰਤੀ ਕਰਦੀ ਆਈ ਆ ਤੇ ਕੱਲ ਮਹਾ ਆਰਤੀ ਆ।
ਭੁੱਲ ਗਏ ਨਾ ਫੇਰ ਤੁਸੀਂ। ਹੁਣ ਪਹਿਲੇ ਮੈਨੂੰ ਦੱਸੋ, ਕੱਲ ਆਓਗੇ ਨਾ ਮਹਾ ਆਰਤੀ ਕਰਨ? ਬੋਲੋ, ਕੱਲ ਆਓਗੇ ਨਾ ਮਹਾ ਆਰਤੀ ਕਰਨ?
ਹਾਂ ਹਾਂ, ਆਵਾਂਗੀ, ਪਰ ਮੰਮੀ।
ਉਹ ਮੰਮੀ ਨੂੰ ਛੱਡੋ, ਮੰਮੀ ਨੇ ਹੀ ਮੈਨੂੰ ਕਿਹਾ ਦੀਦੀ ਨੂੰ ਫੋਨ ਕਰਕੇ ਕਹਿ ਦੇ। ਹੁਣ ਆ ਜਾਣਾ। ਉਹ ਮੰਮੀ, ਮੈਨੂੰ ਮੰਮੀ।
ਗੱਲਾਂ ਕਰਨ, ਜਲਦੀ ਆ।
ਓਕੇ ਓਕੇ, ਬਾਏ ਬਾਏ, ਬਾਅਦ ਚੋਂ ਕਰਦੀ ਹਾਂ।
ਆ ਗਈ ਮੰਮੀ, ਆ ਗਈ, ਆ ਗਈ।
Hello, hello Riddhi, Riddhi. Mummy ਨੇ ਕਿਹਾ ਵਾ? ਹਾਏ ਰੱਬਾ, ਸ਼ੁਕਰ ਆ। ਮੈਨੂੰ ਪਤਾ ਹੀ ਸੀਗਾ, ਮਾਵਾਂ ਕਦੀ ਧੀਆਂ ਤੋਂ ਰਹਿ ਸਕਦੀਆਂ ਵੱਖ? ਉਹ ਜਿੰਨਾ ਮਰਜ਼ੀ ਲੜ ਲੈਣ, ਜਿੰਨਾ ਮਰਜ਼ੀ ਇੱਕ ਦੂਸਰੇ ਬਿਨਾਂ ਕੀ ਕਹਿੰਦੇ ਆ ਕਰ ਲੈਣ, ਪਰ ਮੈਨੂੰ ਮੇਰੀ ਮਾਂ ਦਾ ਪਤਾ ਸੀਗਾ, ਉਹ ਮੇਰੇ ਤੋਂ ਬਿਨਾਂ ਰਹਿ ਨਹੀਂ ਸਕਦੀ। ਮੇਰੇ ਬਿਨਾਂ ਕਿਵੇਂ ਆਰਤੀ ਕਰ ਲੈਂਦੀ? ਹਰ ਸਾਲ ਮੈਂ ਆਪਣੇ ਹੱਥਾਂ ਨਾਲ ਪਹਿਲੀ ਆਰਤੀ ਖੁਦ ਕਰਦੀ ਆ। ਮੈਨੂੰ ਪਤਾ ਸੀ ਮੰਮੀ ਨੇ ਆਪ ਤੇ ਨਹੀਂ ਕਹਿਣਾ ਸੀਗਾ, ਚੱਲ ਕਿਸੇ ਨਾ ਕਿਸੇ ਹੱਥ ਤੇ ਸੁਨੇਹਾ ਭੇਜ ਹੀ ਦਿੱਤਾ ਨਾ। ਹਾਏ ਰੱਬਾ, ਕਿੰਨੀ ਖੁਸ਼ੀ ਹੁੰਦੀ ਆ ਮੈਨੂੰ। ਸ਼ੁਕਰ ਹੈ ਤੁਹਾਡਾ ਗਣਪਤੀ ਮਹਾਰਾਜ ਜੀ, ਤੁਸੀਂ ਮੇਰੀ ਸੁਣ ਲਈ। ਕੱਲ ਜਾ ਕੇ ਮੈਂ ਆਪਣੀ ਮਾਂ ਨੂੰ ਗਲੇ ਨਾਲ ਲਾਵਾਂਗੀ, ਆਪਣੀ ਭੈਣ ਨੂੰ ਮਿਲਾਂਗੀ, ਭਰਾਵਾਂ ਨੂੰ ਮਿਲਾਂਗੀ, ਪਾਪਾ ਨੂੰ। ਐਵੇਂ ਲੱਗਣ ਡਿਆ ਵਾ ਕਿੰਨੇ ਸਾਲ ਹੀ ਹੋ ਗਏ ਮੈਂ ਉਹਨਾਂ ਨੂੰ ਮਿਲੀ ਨਹੀਂ ਆ। ਇਹ ਗੱਲ ਨਾ ਮੈਂ ਇਹਨਾਂ ਨੂੰ ਜਾ ਕੇ ਸਭ ਤੋਂ ਪਹਿਲਾਂ ਦੱਸਦੀ ਆ, ਕਿੰਨਾ ਖੁਸ਼ ਹੋਣਗੇ ਇਹ ਵੀ। ਹਾਏ ਰੱਬਾ।